ਜ਼ਿਲ੍ਹਾ ਰੋਜ਼ਗਾਰ ਉਤਪੱਤੀ, ਹੁਨਰ ਵਿਕਾਸ ਅਤੇ ਸਿਖਲਾਈ ਅਫ਼ਸਰ ਰਮਨਦੀਪ ਕੌਰ ਨੇ ਦੱਸਿਆ ਕਿ ਡਿਪਟੀ ਸਪੀਕਰ ਜੈ ਕ੍ਰਿਸ਼ਨ ਸਿੰਘ ਰੌੜੀ ਦੀ ਅਗਵਾਈ ਹੇਠ ਅੱਜ ਵਾਰਡ ਨੰਬਰ 13 ਗੜ੍ਹਸ਼ੰਕਰ ਵਿਖੇ ਪਲੇਸਮੈਂਟ ਕੈਂਪ ਦਾ ਸਫ਼ਲਤਾਪੂਰਵਕ ਆਯੋਜਨ ਕੀਤਾ ਗਿਆ। ਇਸ ਪਲੇਸਮੈਂਟ ਕੈਂਪ ਵਿੱਚ ਲਗਭਗ 10 ਉਦਯੋਗਿਕ ਇਕਾਈਆਂ ਵੱਲੋਂ ਵੱਖ-ਵੱਖ ਅਸਾਮੀਆਂ ਲਈ ਇੰਟਰਵਿਊ ਦੀ ਪ੍ਰਕਿਰਿਆ ਹੋਣ ਉਪਰੰਤ ਯੋਗ ਉਮੀਦਵਾਰਾਂ ਨੂੰ ਸ਼ਾਰਟ ਲਿਸਟਡ ਕੀਤਾ ਗਿਆ। ਇਸ ਕੈਂਪ ਵਿੱਚ 108 ਪ੍ਰਾਰਥੀਆਂ ਵੱਲੋਂ ਭਾਗ ਲਿਆ ਗਿਆ ਅਤੇ ਜਿਸ ਵਿੱਚੋਂ 75 ਯੋਗ ਪ੍ਰਾਰਥੀਆਂ ਨੂੰ ਕੰਪਨੀਆਂ ਵੱਲੋਂ ਸ਼ਾਰਟ ਲਿਸਟਡ ਕੀਤਾ ਗਿਆ।
ਖਿੱਚ ਲਈ, ਵੀਡੀਓ ਵੀਡੀਓ ਖਿੱਚ ਲੈ ਕੋਈ ਚਲੋ
ਸਤਿ ਸ਼੍ਰੀ ਅਕਾਲ ਜੀ, ਅਸੀਂ ਰੋਜ਼ਗਾਰ ਦਫ਼ਤਰ ਹੁਸ਼ਿਆਰਪੁਰ ਤੋਂ ਅੱਜ ਅਸੀਂ ਵਾਰਡ ਨੰਬਰ 13 ਗੜ੍ਹਸ਼ੰਕਰ, MLA Garhshankar ਜੀ ਦੇ ਦਫ਼ਤਰ ਦੇ ਨੇੜੇ ਇੱਕ ਰੋਜ਼ਗਾਰ ਮੇਲਾ ਲਗਾਇਆ। ਉੱਥੇ 10 ਤੋਂ ਉੱਪਰ ਕੰਪਨੀਆਂ ਆਈਆਂ ਹੋਈਆਂ ਨੇ, ਜਿਨ੍ਹਾਂ ਕੋਲੇ 10ਵੀਂ ਤੋਂ ਲੈ ਕੇ ਪੋਸਟ ਗ੍ਰੈਜੂਏਸ਼ਨ ਤੱਕ ਦੀਆਂ ਵੈਕੈਂਸੀਜ਼ ਅਵੇਲੇਬਲ ਨੇ। ਤਕਰੀਬਨ 150 ਵੈਕੈਂਸੀਜ਼ ਅਵੇਲੇਬਲ ਨੇ, ਜਿਸ ਦੇ ਵਿੱਚ 10,000 ਤੋਂ ਲੈ ਕੇ 20,000 ਤੱਕ ਦੀ ਮਿਨੀਮਮ ਸੈਲਰੀ ਹੈਗੀ ਆ। ਤਾਂ ਉਸ ਦੇ ਲਈ ਫਿਲਹਾਲ ਤੱਕ 50 ਬੱਚੇ ਇੱਥੇ ਆ ਚੁੱਕੇ ਨੇਗੇ ਤੇ ਹੋਰ ਵੀ ਬੱਚੇ ਆ ਰਹੇ ਨੇਗੇ। ਤੇ ਬਾਕੀਆਂ ਨੂੰ ਵੀ ਰਿਕੁਐਸਟ ਹੈ ਕਿ ਜੇ ਸਾਡੇ ਦਫ਼ਤਰ ਨਾਲ ਆ ਕੇ ਜੁੜਨ, ਜਿਨ੍ਹਾਂ ਨੂੰ ਵੀ ਜੌਬ ਦੀ ਜ਼ਰੂਰਤ ਹੈ, ਤਾਂ ਅਸੀਂ ਉਹਨਾਂ ਨੂੰ ਵਧੀਆ ਨੌਕਰੀ ਦੇ ਮੌਕੇ ਮੁਹੱਈਆ ਕਰਵਾ ਸਕਦੇ ਹਾਂ।
ਗੱਲ ਨਹੀਂ। ਦੱਸੋ ਜੀ, ਕੀ ਕਹਿਣਾ ਚਾਹੋਗੇ ਪਲੇਸਮੈਂਟ ਕੈਂਪ ਬਾਰੇ?
ਅੱਜ ਵਾਰਡ ਨੰਬਰ 13 ਗੜ੍ਹਸ਼ੰਕਰ ਦੇ ਵਿੱਚ ਨੇੜੇ ਖਾਲਸਾ ਕਾਲਜ ਆਪਣੇ ਆਫਿਸ ਦੇ ਬਿਲਕੁਲ ਨਾਲ ਜਿਹੜਾ ਆ ਉਹ ਰੋਜ਼ਗਾਰ ਮੇਲਾ ਲਾਇਆ ਜਾ ਰਿਹਾ, ਵਿੱਚ ਸਾਡੇ ਜਿਹੜੇ ਆ ਜ਼ਿਲ੍ਹੇ ਦੇ ਅਫਸਰ ਸਾਹਿਬਾਨ ਔਰ ਵੱਖ-ਵੱਖ ਡਿਪਾਰਟਮੈਂਟ ਜਿਹੜੇ ਆ, ਜਿਹੜੇ ਵੱਖ-ਵੱਖ ਕੰਪਨੀਆਂ ਜਿਹੜੀਆਂ ਨੇ ਜਿਨ੍ਹਾਂ ਨੇ ਬੱਚਿਆਂ ਦੀ ਰਿਕਰੂਟਮੈਂਟ ਕਰਨੀ ਹੈ, ਉਹ ਅੱਜ ਆਏ ਨੇ। ਮੈਂ ਦੇਖ ਰਿਹਾ ਕਿ ਸੈਂਕੜੇ ਦੀ ਤਾਦਾਦ ਵਿੱਚ ਬੱਚੇ ਅੱਜ ਲਾਭ ਲੈ ਰਹੇ ਆ। ਅਸੀਂ ਪਿਛਲੇ ਸਾਲ ਵੀ ਇੱਕ ਕੈਂਪ ਲਵਾਇਆ ਸੀ, ਉਹਦੇ ਵਿੱਚ ਮੈਨੂੰ ਲੱਗਾ ਕਿ ਇਹ ਸ਼ਾਇਦ ਕਿੰਨਾ ਕੁ ਲਾਹੇਵੰਦ ਹੈ ਕਿ ਨਹੀਂ ਹੈ, ਮਨ 'ਚ ਸ਼ੰਕਾ ਸੀ। ਪਰ ਕੁਝ ਦਿਨ ਪਹਿਲਾਂ ਕੁਝ ਮੇਰੇ ਕੋਲ ਆਏ ਤੇ ਉਹਨਾਂ ਨੇ ਕਿਹਾ ਕਿ ਸਾਡੇ ਬੱਚੇ ਨੂੰ ਅੱਜ 1 ਸਾਲ ਹੋ ਗਿਆ ਔਰ ਉਹ 25,000 ਰੁਪਇਆ ਮਹੀਨਾ ਜਿਹੜਾ ਕਮਾ ਰਿਹਾ, ਸਾਨੂੰ ਬਹੁਤ ਘਰ ਦੇ ਵਿੱਚ ਜਿਹੜਾ ਰੁਜ਼ਗਾਰ ਮਿਲਿਆ। ਮੈਂ ਉਸੇ ਟਾਈਮ ਅਫਸਰ ਸਾਹਿਬਾਨਾਂ ਨਾਲ ਰਾਬਤਾ ਕਾਇਮ ਕੀਤਾ ਔਰ ਇਹਨਾਂ ਨੂੰ ਬੇਨਤੀ ਕੀਤੀ ਕਿ ਤੁਸੀਂ ਸਾਡੇ ਗੜ੍ਹਸ਼ੰਕਰ ਦੇ ਵਿੱਚ ਇਹ ਕੈਂਪ ਜਿਹੜਾ ਫੇਰ ਲਗਾਇਆ ਜਾਵੇ। ਔਰ ਕਾਫੀ ਮੈਂ ਦੇਖ ਰਿਹਾ ਕਿ ਜੇਕਰ ਜਿਹੜਾ ਬੱਚਾ ਸਰਕਾਰੀ ਨੌਕਰੀ ਲੈਣਾ ਚਾਹੁੰਦਾ, ਪਰ ਓਨਾ ਟਾਈਮ ਜਿੰਨਾ ਟਾਈਮ ਉੱਥੇ ਉਹ ਕਿਤੇ ਮੈਰਿਟ ਵਿੱਚ ਪਿੱਛੇ ਰਹਿ ਗਿਆ ਜਾਂ ਹੋਰ ਰਹਿ ਗਿਆ, ਜੇਕਰ ਓਨਾ ਟਾਈਮ ਉਹ ਪ੍ਰਾਈਵੇਟ ਕਰਨਾ ਚਾਹੇ ਤਾਂ ਉਹ ਵੀ ਜਿਹੜਾ ਆ ਸੈਕਟਰ ਅੱਜ ਖੋਲ੍ਹ ਰਹੇ ਆ, ਜਿੱਥੇ 55,000 ਤੋਂ ਵੱਧ ਸਰਕਾਰੀ ਨੌਕਰੀਆਂ ਪਿਛਲੇ 3 ਸਾਲਾਂ ਵਿੱਚ ਦਿੱਤੀਆਂ। ਮੈਂ ਰੁਜ਼ਗਾਰ ਆਫਿਸ ਜਿਹੜਾ ਸਾਡਾ ਹੁਸ਼ਿਆਰਪੁਰ ਹੈ, ਇਹਨਾਂ ਦਾ ਮੈਂ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ, ਕਿਉਂਕਿ ਇਹਨਾਂ ਨੇ ਇੱਕ ਐਪ ਵੀ ਲਾਂਚ ਕੀਤੀ ਹੋਈ ਹੈ, ਜਿਸ ਐਪ ਦੇ ਵਿੱਚ ਬੱਚੇ ਨੂੰ ਘਰ ਬੈਠੇ ਨੂੰ ਪਤਾ ਲੱਗਦਾ ਕਿ ਸਰਕਾਰੀ ਨੌਕਰੀ ਕਦੋਂ ਨਿਕਲੀ ਹੈ, ਕਿਹੜੀ ਵੈਕੈਂਸੀ ਖਾਲੀ ਹੈ, ਔਰ ਪ੍ਰਾਈਵੇਟ ਕੰਪਨੀਆਂ ਵੀ ਜਿੱਥੇ ਕਿਤੇ ਬੱਚਾ ਚੰਗੇ ਸਕੇਲ ਦੇ ਉੱਤੇ, ਜਿਹੜਾ ਚੰਗੇ ਪੈਕੇਜ ਦੇ ਉੱਤੇ ਕੰਮ ਕਰ ਸਕਦਾ, ਉਹ ਵੀ ਜਿਹੜੀ ਇਨਫੋਰਮੇਸ਼ਨ ਉਸ ਐਪ ਦੇ ਉੱਤੇ ਮਿਲਦੀ ਹੈ। ਬੱਚੇ ਉਹਦਾ ਵੀ ਬਹੁਤ ਲਾਹਾ ਲੈ ਰਹੇ ਆ। ਔਰ ਜ਼ਿਲ੍ਹਾ ਹੁਸ਼ਿਆਰਪੁਰ ਦੇ ਸਾਡੇ ਇਸ ਆਫਿਸ ਦੀ, ਇਸ ਡਿਪਾਰਟਮੈਂਟ ਦੀ ਮੈਂ ਵਿਸ਼ੇਸ਼ ਤੌਰ ਤੇ ਜਿਹੜਾ ਧੰਨਵਾਦ ਕਰਾਂਗਾ ਕਿ ਪੂਰੇ Punjab ਦੇ ਵਿੱਚੋਂ ਜਿਹੜਾ ਆ ਸਾਡਾ ਜਿਹੜਾ ਜ਼ਿਲ੍ਹਾ ਹੁਸ਼ਿਆਰਪੁਰ ਹੈ, ਰੁਜ਼ਗਾਰ ਦਫ਼ਤਰ ਜਿਹੜਾ ਆ, ਇਹ ਪਹਿਲੇ ਨੰਬਰਾਂ ਦੇ ਉੱਤੇ ਆਂਦਾ। ਇਸ ਗੱਲ ਲਈ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਬਹੁਤ ਬਹੁਤ ਮਿਹਰਬਾਨੀ।